ਆਪਾਂ ਕਹਿੰਦੇ ਕਿ ਜੋ ਇੱਕ ਹਮਸਫਰ ਹੁੰਦਾ ਹੈ, ਉਹ ਬਹੁਤ ਜ਼ਿਆਦਾ ਸਾਡੇ ਨਾਲ ਸਪੋਰਟਿਵ ਹੁੰਦਾ। ਤੁਹਾਡੀ ਕਿੰਨੇ ਕੁ ਸਪੋਰਟ ਰਿਹਾ ਤੁਹਾਡਾ?
ਪੂਰਾ ਸਪੋਰਟ ਰਿਹਾ ਉੱਥੇ, ਅਜੇ ਵੀ ਉਵੇਂ ਹੀ ਚੱਲਦਾ ਸਪੋਰਟ ਡੇ 1 ਤੋਂ। ਸੋ ਜਦੋਂ ਅਸੀਂ ਕਹਿੰਦੇ ਹੁੰਦੇ ਹਾਂ, ਜਿਵੇਂ ਦੀ ਸਾਡੀ ਕੰਪਨੀ ਹੁੰਦੀ ਹੈ ਜਾਂ ਜਿਵੇਂ ਦਾ ਸਾਡਾ ਆਲਾ ਦੁਆਲਾ ਹੁੰਦਾ, ਅਸੀਂ ਉਹਦੇ 'ਚ ਉਵੇਂ ਹੀ ਅਸੀਂ ਗਰੋ ਕਰ ਸਕਦੇ ਹਾਂ। ਜੇ ਸਾਡਾ ਆਲਾ ਦੁਆਲਾ ਸਾਨੂੰ ਰਿਸਕ ਲੈਣ ਤੋਂ, ਕੋਈ ਕਿਸੇ ਤਰ੍ਹਾਂ ਦੀ ਕੰਧ ਤੋੜਨ ਤੋਂ ਰੋਕਦਾ ਰਹੂਗਾ ਕਿ ਨਹੀਂ ਨਹੀਂ ਨਹੀਂ, ਜੇ ਇਹ ਕਰੇਗਾ ਤਾਂ ਗਲਤ ਹੋ ਜਾਊਗਾ, ਇਹ ਕਰੇਗਾ ਤਾਂ ਇਹ ਨੁਕਸਾਨ ਹੋ ਜੂ, ਤਾਂ ਫਿਰ ਅਸੀਂ ਰੁਕੇ ਰਹਿੰਦੇ ਹਾਂ। ਮੇਰੇ ਵਾਈਫ, ਉਹਨਾਂ ਨੇ ਮੈਨੂੰ ਅੱਜ ਤੱਕ ਕਦੇ ਜੇ ਮੈਂ ਸੋਚ ਲਿਆ ਕਿ ਇਹ ਮੈਂ ਅੱਗੇ ਪਲਾਂਘ ਪੱਟਣੀ ਆ, ਤਾਂ ਉਹਨਾਂ ਨੇ ਮੈਨੂੰ ਇਹੀ ਕਿਹਾ ਕਿ ਹਾਂ, ਇਹ ਤੁਸੀਂ ਕਰ ਲੈਣਾ, ਇਹ ਤਾਂ ਤੁਸੀਂ ਬੜੀ ਵਾਰੀ ਕੀਤਾ, ਇਹ ਤਾਂ ਤੁਹਾਡੇ ਲਈ ਆਸਾਨ ਹੀ ਬੜੀ ਆ ਗੱਲ। ਅਤੇ ਜੇ ਕਦੇ ਡਾਵਾਂਡੋਲ ਹੋਇਆ ਮੈਂ ਕਿਸੇ ਚੀਜ਼ ਤੋਂ ਮਾੜਾ ਮੋਟਾ ਕਿ ਯਾਰ ਇਹ ਚੀਜ਼ ਕਿਵੇਂ ਹੋਊ, ਤਾਂ ਉਦੋਂ ਵੀ ਉਹਨਾਂ ਨੇ ਇਹੀ ਕਿਹਾ ਕਿ ਤੁਹਾਡੇ ਲਈ ਤਾਂ ਔਖਾ ਹੀ ਕੁਛ ਨਹੀਂ ਆ, ਤੁਸੀਂ ਤਾਂ ਕਿੰਨੇ ਵਾਰੀ ਕੀਤਾ, ਤੁਸੀਂ ਤਾਂ ਆਪਦੇ ਹੱਥਾਂ ਨਾਲ ਇੱਕ ਵਾਰੀ ਥੋੜ੍ਹੀ, ਤੁਸੀਂ ਤਾਂ 100 ਵਾਰੀ ਚੀਜ਼ਾਂ ਕੀਤੀਆਂ ਨੇ। ਸੋ ਫਿਰ ਹੋਰ ਵਧੀਆ ਤਰੀਕੇ ਨਾਲ ਤੁਸੀਂ ਪੰਪ ਹੋ ਕੇ, ਬੂਸਟ ਹੋ ਕੇ ਉਹ ਚੀਜ਼ਾਂ ਕਰਦੇ ਹੋ ਅਤੇ ਵਧੀਆ ਹੁੰਦੀਆਂ ਵੀ ਨੇ। ਜੇ ਤੁਹਾਡੀ ਕੰਪਨੀ, ਤੁਹਾਡੇ ਨਾਲ ਦੇ ਹੀ ਤੁਹਾਨੂੰ ਕਹੀ ਜਾਣ ਵੀ ਤੁਸੀਂ ਤਾਂ ਸਿਰਾ ਹੀ ਹੋ, ਤੁਸੀਂ ਤਾਂ ਖਤਮ ਕਰਤੀ ਦੁਨੀਆ, ਤੁਹਾਡੇ ਤੋਂ ਬੈਸਟ ਤਾਂ ਹੈ ਹੀ ਨਹੀਂ ਕੋਈ, ਫਿਰ ਚੀਜ਼ਾਂ ਗੜਬੜ ਹੋ ਜਾਂਦੀਆਂ ਨੇ। ਉਹ ਅਸੀਂ ਉਹਨਾਂ ਦੇ ਵਿੱਚ ਹੀ ਬੈਸਟ ਰਹਿ ਜਾਂਦੇ ਹਾਂ।
ਜੀ
ਅਤੇ ਮੇਰੇ ਵਾਈਫ ਨੇ ਮੈਨੂੰ ਕਦੇ ਇਹ ਨਹੀਂ ਕਿਹਾ ਕਿ ਮੈਂ ਹੀ ਹਾਂ ਸਭ ਕੁਛ, ਮੈਂ ਹੀ ਟੋਪ 'ਤੇ ਹਾਂ, ਮੈਂ ਹੀ ਬੈਸਟ ਹਾਂ। ਉਹਨਾਂ ਨੇ ਇਹੀ ਕਿਹਾ ਕਿ ਤੁਸੀਂ ਜੋ ਕਰ ਰਹੇ ਹੋ ਬਹੁਤ ਵਧੀਆ ਕਰ ਰਹੇ ਹੋ, ਤੁਸੀਂ ਵਧੀਆ ਹੋ, ਤੁਸੀਂ ਤਾਂ ਅਜੇ ਹੋਰ ਪਤਾ ਨਹੀਂ ਕਿੰਨਾ ਕੁਛ ਕਰਨਾ, ਤੁਸੀਂ ਤਾਂ ਅਜੇ ਬੜੀਆਂ ਚੀਜ਼ਾਂ ਕਰਨੀਆਂ ਨੇ।
ਜੀ।
ਉਹ ਇਹੀ ਕਹਿੰਦੇ ਰਹਿੰਦੇ ਨੇ। ਜੇ ਮੇਰੀ ਵਾਈਫ ਇੱਦਾਂ ਮੈਨੂੰ ਕਹਿੰਦੀ ਵੀ ਤੁਸੀਂ ਤਾਂ ਛਾ ਗਏ, ਹੁਣ ਤਾਂ ਤੁਹਾਡੇ ਤੋਂ ਉੱਤੇ ਕੋਈ ਨਹੀਂ, ਤੁਸੀਂ ਤਾਂ ਜੋ ਕਰਨਾ ਸੀ ਕਰ ਲਿਆ, ਮੈਨੂੰ ਲੱਗਦਾ ਮੈਂ ਰੁਕ ਜਾਣਾ ਸੀ।
ਹਾਂਜੀ, ਹਾਂ, ਇਹ ਰਿਐਲਿਟੀ ਹੈ, ਹਾਰਸ਼ ਰਿਐਲਿਟੀ ਹੈ ਕਿ ਜਦੋਂ ਤੁਹਾਨੂੰ ਕੋਈ ਸਪੋਰਟ ਕਰਦਾ ਹੈ ਤੇ ਓਨਾ ਕੁ ਕਰੇ ਜਿਸ ਹਿਸਾਬ ਨਾਲ ਤੁਸੀਂ ਅੱਗੇ ਹੋਰ ਵਧੋ, ਹੈ ਨਾ?
ਬਿਲਕੁਲ ਬਿਲਕੁਲ ਬਿਲਕੁਲ।
ਸੋ ਹੁਣ ਰੀਅਲ ਲਾਈਫ ਦੀ ਗੱਲ ਕਰੀਏ ਤੇ ਕਿੰਨੀ ਕੁ ਸ਼ਾਇਰੀ ਆਪਣੀ ਵਾਈਫ ਵਾਸਤੇ ਵੀ ਲਿਖੀ?
<laughs> ਮੈਂ ਬੜੇ ਗਾਣੇ ਉਹਨਾਂ ਵਾਸਤੇ ਲਿਖੇ ਨੇ, ਸ਼ਾਇਰੀ ਤੇ ਨਹੀਂ, ਗਾਣੇ। ਮੈਂ ਕਿੰਨੇ ਗਾਣਿਆਂ 'ਚ ਨਾਂ ਵੀ ਪਾਇਆ ਉਹਨਾਂ ਦਾ ਅਤੇ ਉਹਨਾਂ ਨੂੰ ਪਤਾ ਹੁੰਦਾ ਵੀ ਇਹ ਮੇਰੇ ਵਾਸਤੇ ਲਿਖੀ ਹੈ ਇਹ ਲਾਈਨ, ਭਾਵੇਂ ਗਾਣਾ ਕਿਸੇ ਹੋਰ ਪਾਸੇ ਜਾਂਦਾ ਹੋਵੇ, ਪਰ ਉਹ ਜਿਹੜੀਆਂ ਲਾਈਨਾਂ ਕੋਈ ਉਹਨਾਂ ਲਈ ਲਿਖੀਆਂ ਹੁੰਦੀਆਂ ਨੇ, ਮੈਂ ਖਾਸ ਕਈ ਵਾਰੀ ਆਪਣੇ ਨਾਮ ਦੇ ਨਾਲ ਹੀ ਲਿਖੀਆਂ ਹੁੰਦੀਆਂ ਨੇ, ਉਹਨਾਂ ਨੂੰ ਪਤਾ ਹੁੰਦਾ ਇਹ ਮੇਰੇ ਵਾਸਤੇ ਹੀ ਲਿਖੀਆਂ।
ਜੀ। ਆਪਾਂ ਕਹਿੰਦੇ ਕਿ ਜੋ ਇੱਕ ਹਮਸਫਰ ਹੁੰਦਾ ਹੈ, ਉਹ ਬਹੁਤ ਜ਼ਿਆਦਾ ਸਾਡੇ ਨਾਲ ਸਪੋਰਟਿਵ ਹੁੰਦਾ। ਤੁਹਾਡੀ ਕਿੰਨੇ ਕੁ ਸਪੋਰਟ ਰਿਹਾ ਤੁਹਾਡਾ?
ਪੂਰਾ ਸਪੋਰਟ ਰਿਹਾ ਉੱਥੇ, ਅਜੇ ਵੀ ਉਵੇਂ ਹੀ ਚੱਲਦਾ ਸਪੋਰਟ ਡੇ 1 ਤੋਂ। ਸੋ ਜਦੋਂ ਅਸੀਂ ਕਹਿੰਦੇ ਹੁੰਦੇ ਹਾਂ, ਜਿਵੇਂ ਦੀ ਸਾਡੀ ਕੰਪਨੀ ਹੁੰਦੀ ਹੈ ਜਾਂ ਜਿਵੇਂ ਦਾ ਸਾਡਾ ਆਲਾ ਦੁਆਲਾ ਹੁੰਦਾ, ਅਸੀਂ ਉਹਦੇ 'ਚ ਉਵੇਂ ਹੀ ਅਸੀਂ ਗਰੋ ਕਰ ਸਕਦੇ ਹਾਂ। ਜੇ ਸਾਡਾ ਆਲਾ ਦੁਆਲਾ ਸਾਨੂੰ ਰਿਸਕ ਲੈਣ ਤੋਂ, ਕੋਈ ਕਿਸੇ ਤਰ੍ਹਾਂ ਦੀ ਕੰਧ ਤੋੜਨ ਤੋਂ ਰੋਕਦਾ ਰਹੂਗਾ ਕਿ ਨਹੀਂ ਨਹੀਂ ਨਹੀਂ, ਜੇ ਇਹ ਕਰੇਗਾ ਤਾਂ ਗਲਤ ਹੋ ਜਾਊਗਾ, ਇਹ ਕਰੇਗਾ ਤਾਂ ਇਹ ਨੁਕਸਾਨ ਹੋ ਜੂ, ਤਾਂ ਫਿਰ ਅਸੀਂ ਰੁਕੇ ਰਹਿੰਦੇ ਹਾਂ।
ਮੇਰੇ ਵਾਈਫ, ਉਹਨਾਂ ਨੇ ਮੈਨੂੰ ਅੱਜ ਤੱਕ ਕਦੇ ਜੇ ਮੈਂ ਸੋਚ ਲਿਆ ਕਿ ਇਹ ਮੈਂ ਅੱਗੇ ਪਲਾਂਘ ਪੱਟਣੀ ਆ, ਤਾਂ ਉਹਨਾਂ ਨੇ ਮੈਨੂੰ ਇਹੀ ਕਿਹਾ ਕਿ ਹਾਂ, ਇਹ ਤੁਸੀਂ ਕਰ ਲੈਣਾ, ਇਹ ਤਾਂ ਤੁਸੀਂ ਬੜੀ ਵਾਰੀ ਕੀਤਾ, ਇਹ ਤਾਂ ਤੁਹਾਡੇ ਲਈ ਆਸਾਨ ਹੀ ਬੜੀ ਆ ਗੱਲ। ਅਤੇ ਜੇ ਕਦੇ ਡਾਵਾਂਡੋਲ ਹੋਇਆ ਮੈਂ ਕਿਸੇ ਚੀਜ਼ ਤੋਂ ਮਾੜਾ ਮੋਟਾ ਕਿ ਯਾਰ ਇਹ ਚੀਜ਼ ਕਿਵੇਂ ਹੋਊ, ਤਾਂ ਉਦੋਂ ਵੀ ਉਹਨਾਂ ਨੇ ਇਹੀ ਕਿਹਾ ਕਿ ਤੁਹਾਡੇ ਲਈ ਤਾਂ ਔਖਾ ਹੀ ਕੁਛ ਨਹੀਂ ਆ, ਤੁਸੀਂ ਤਾਂ ਕਿੰਨੇ ਵਾਰੀ ਕੀਤਾ, ਤੁਸੀਂ ਤਾਂ ਆਪਦੇ ਹੱਥਾਂ ਨਾਲ ਇੱਕ ਵਾਰੀ ਥੋੜ੍ਹੀ, ਤੁਸੀਂ ਤਾਂ 100 ਵਾਰੀ ਚੀਜ਼ਾਂ ਕੀਤੀਆਂ ਨੇ। ਸੋ ਫਿਰ ਹੋਰ ਵਧੀਆ ਤਰੀਕੇ ਨਾਲ ਤੁਸੀਂ ਪੰਪ ਹੋ ਕੇ, ਬੂਸਟ ਹੋ ਕੇ ਉਹ ਚੀਜ਼ਾਂ ਕਰਦੇ ਹੋ ਅਤੇ ਵਧੀਆ ਹੁੰਦੀਆਂ ਵੀ ਨੇ।
ਜੀ।
ਜੇ ਤੁਹਾਡੀ ਕੰਪਨੀ ਤੁਹਾਡੇ ਨਾਲ ਦੇ ਹੀ ਤੁਹਾਨੂੰ ਕਹੀ ਜਾਣ ਵੀ ਤੁਸੀਂ ਤਾਂ ਸਿਰਾ ਹੀ ਹੋ, ਤੁਸੀਂ ਤਾਂ ਖਤਮ ਕਰਤੀ ਦੁਨੀਆ, ਤੁਹਾਡੇ ਤੋਂ ਬੈਸਟ ਤਾਂ ਹੈ ਹੀ ਨਹੀਂ ਕੋਈ, ਫਿਰ ਚੀਜ਼ਾਂ ਗੜਬੜ ਹੋ ਜਾਂਦੀਆਂ ਨੇ।
ਜੀ।
ਉਹ ਅਸੀਂ ਉਹਨਾਂ ਦੇ ਵਿੱਚ ਹੀ ਬੈਸਟ ਰਹਿ ਜਾਂਦੇ ਹਾਂ।
ਜੀ।
ਅਤੇ ਮੇਰੀ ਵਾਈਫ ਨੇ ਮੈਨੂੰ ਕਦੇ ਇਹ ਨਹੀਂ ਕਿਹਾ ਕਿ ਮੈਂ ਹੀ ਹਾਂ ਸਭ ਕੁਛ, ਮੈਂ ਹੀ ਟੋਪ 'ਤੇ ਹਾਂ, ਮੈਂ ਹੀ ਬੈਸਟ ਹਾਂ। ਉਹਨਾਂ ਨੇ ਇਹੀ ਕਿਹਾ ਕਿ ਤੁਸੀਂ ਜੋ ਕਰ ਰਹੇ ਹੋ ਬਹੁਤ ਵਧੀਆ ਕਰ ਰਹੇ ਹੋ, ਤੁਸੀਂ ਵਧੀਆ ਹੋ, ਤੁਸੀਂ ਤਾਂ ਅਜੇ ਹੋਰ ਪਤਾ ਨਹੀਂ ਕਿੰਨਾ ਕੁਛ ਕਰਨਾ, ਤੁਸੀਂ ਤਾਂ ਅਜੇ ਬੜੀਆਂ ਚੀਜ਼ਾਂ ਕਰਨੀਆਂ ਨੇ।
ਜੀ।
ਉਹ ਇਹੀ ਕਹਿੰਦੇ ਰਹਿੰਦੇ ਨੇ। ਜੇ ਮੇਰੀ ਵਾਈਫ ਇੱਦਾਂ ਮੈਨੂੰ ਕਹਿੰਦੀ ਵੀ ਤੁਸੀਂ ਤਾਂ ਛਾ ਗਏ, ਹੁਣ ਤਾਂ ਤੁਹਾਡੇ ਤੋਂ ਉੱਤੇ ਕੋਈ ਨਹੀਂ, ਤੁਸੀਂ ਤਾਂ ਜੋ ਕਰਨਾ ਸੀ ਕਰ ਲਿਆ, ਮੈਨੂੰ ਲੱਗਦਾ ਮੈਂ ਰੁਕ ਜਾਣਾ ਸੀ।
ਹਾਂਜੀ। ਹਾਂ, ਇਹ ਰਿਐਲਿਟੀ ਹੈ, ਹਾਰਸ਼ ਰਿਐਲਿਟੀ ਹੈ ਕਿ ਜਦੋਂ ਤੁਹਾਨੂੰ ਕੋਈ ਸਪੋਰਟ ਕਰਦਾ ਹੈ ਤੇ ਓਨਾ ਕੁ ਕਰੇ ਜਿਸ ਹਿਸਾਬ ਨਾਲ ਤੁਸੀਂ ਅੱਗੇ ਹੋਰ ਵਧੋ, ਹੈ ਨਾ?
ਬਿਲਕੁਲ ਬਿਲਕੁਲ ਬਿਲਕੁਲ।
ਸੋ ਹੁਣ ਰੀਅਲ ਲਾਈਫ ਦੀ ਗੱਲ ਕਰੀਏ ਤੇ ਕਿੰਨੀ ਕੁ ਸ਼ਾਇਰੀ ਆਪਣੀ ਵਾਈਫ ਵਾਸਤੇ ਵੀ ਲਿਖੀ?
<laughs> ਮੈਂ ਬੜੇ ਗਾਣੇ ਉਹਨਾਂ ਵਾਸਤੇ ਲਿਖੇ ਨੇ, ਸ਼ਾਇਰੀ ਤੇ ਨਹੀਂ, ਗਾਣੇ। ਮੈਂ ਕਿੰਨੇ ਗਾਣਿਆਂ 'ਚ ਨਾਂ ਵੀ ਪਾਇਆ ਉਹਨਾਂ ਦਾ ਅਤੇ ਉਹਨਾਂ ਨੂੰ ਪਤਾ ਹੁੰਦਾ ਵੀ ਇਹ ਮੇਰੇ ਵਾਸਤੇ ਲਿਖੀ ਹੈ ਇਹ ਲਾਈਨ, ਭਾਵੇਂ ਗਾਣਾ ਕਿਸੇ ਹੋਰ ਪਾਸੇ ਜਾਂਦਾ ਹੋਵੇ, ਪਰ ਉਹ ਜਿਹੜੀਆਂ ਲਾਈਨਾਂ ਕੋਈ ਉਹਨਾਂ ਲਈ ਲਿਖੀਆਂ ਹੁੰਦੀਆਂ ਨੇ, ਮੈਂ ਖਾਸ ਕਈ ਵਾਰੀ ਆਪਣੇ ਨਾਮ ਦੇ ਨਾਲ ਹੀ ਲਿਖੀਆਂ ਹੁੰਦੀਆਂ ਨੇ, ਉਹਨਾਂ ਨੂੰ ਪਤਾ ਹੁੰਦਾ ਇਹ ਮੇਰੇ ਵਾਸਤੇ ਹੀ ਲਿਖੀਆਂ।
ਜੀ। ਜੀ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।